ਹਾਂਜੀ ਗਾਇਸ, ਕਿੱਦਾਂ ਜੀ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ, ਜਿਹਦਾ ਨਾਮ ਹੈ Papa and Pari vlog YouTube channel.
Papa and Pari Vlogs.
ਨਾ ਦੇਖੋ ਜੀ, ਸਾਡਾ ਖਾਣਾ ਚੱਲ ਰਿਹਾ ਸਵੇਰ ਦਾ। ਪਰੀ ਖਾ ਰਹੀ ਪਨੀਰ ਨਾਲ, ਨਾਲੇ ਫੋਨ ਲਾਇਆ ਹੋਇਆ ਨਾਲ ਨੂੰ। ਤੇ ਦੇਖੋ ਮੌਸਮ, ਅੱਜ ਬੱਦਲਾਂ ਦੀ ਛਾਵੇਂ ਬਹਿ ਕੇ ਰੋਟੀ ਖਾਈ ਜਾ ਰਹੀ ਹੈ।
ਦੇਖੇ ਤੇਰੀ ਪੈੜਾਂ ਦੀ ਲੋ ਮੰਗੇ ਪਹਿਲੇ
ਮੌਸਮ ਠੰਡਾ ਮੌਸਮ ਹੋਇਆ ਜੀ। ਹੁਣੇ ਮੀਂਹ ਪੈ ਕੇ ਹਟਿਆ, ਇੰਨਾ ਤਾਂ ਨਹੀਂ ਪਿਆ ਪਰ ਮੌਸਮ ਵਧੀਆ ਹੋਇਆ। ਮੈਂ ਕਿਹਾ ਚੱਲ ਬਾਹਰ ਹੀ ਬੈਠੀਏ, ਲਾਈਟ ਹੈ ਨਹੀਂ। ਇਨਵਰਟਰ ਨਾਲ ਵੀ ਮੈਂ ਕਿਆ ਕਰੂੰਗਾ, ਟੀਵੀ ਬੰਦ ਰੱਖਣਾ ਪੈਣਾ। ਮੈਂ ਤਾਂ ਮੇਰਾ ਟੀਵੀ ਸਾਡਾ ਇਨਵਰਟਰ ਤੇ ਹੈਗਾ, ਪਰ ਮੈਂ ਕਾਹਨੂੰ ਚਲਾਉਣਾ, ਕਾਹਨੂੰ ਇਨਵਰਟਰ ਡਾਊਨ ਕਰਨਾ, ਲਾਈਟ ਆਵੇ ਨਾ ਆਵੇ, ਕਿਉਂਕਿ ਹਨੇਰੀ ਚੱਲ ਰਹੀ ਸੀ, ਤਾਰਾਂ ਤੂਰਾਂ ਟੁੱਟ ਗਿਆ ਹੁਣ। ਤੇ ਆ ਦੇਖੋ ਮੌਸਮ ਦੇਖੋ ਕਿੰਨਾ ਪਿਆਰਾ ਹੋਇਆ ਬਾਈ।
ਦੇਖੋ
ਰੋਟੀ ਖਾ ਬੇਟਾ, ਰੋਟੀ ਖਾ। ਪਰਗੁਣ
ਦੇ ਦੇਖੇ ਤੇਰੀ ਪੈੜਾਂ ਦੀ ਲੋ ਮੰਗੇ।
ਕਿੰਨਾ ਪਿਆਰਾ ਹੋਇਆ ਬਾਈ। ਤੇ ਆ ਸਾਡੇ ਪਿਆਰੇ ਪਿਆਰੇ ਬੂਟੇ, ਸਾਡੇ ਪਿਆਰੇ ਪਿਆਰੇ। ਉਹ ਉਹ ਵਾਲਾ ਜਿਹੜਾ ਬੂਟਾ ਨਾ, ਇਹ ਲੱਗਦਾ ਜਿਵੇਂ ਪੇ ਕਾਗਜ਼ ਹੋਵੇ ਨਾ, ਉਦਾਂ ਦਾ ਫੁੱਲ ਆ।
ਆ ਨਿੰਬੂ ਦਾ ਪਾਪਾ, ਇਹ ਨਿੰਬੂ।
ਨਿੰਬੂ ਨਹੀਂ ਹੈ ਪਤਾ, ਨਿੰਬੂ ਨਹੀਂ ਹੋਣਾ ਇਹਦੇ। ਇਹ ਨਾ ਬੂਟੇ ਨਾਲ ਬੜਾ ਸਾਰਾ ਹੋਣਾ, ਬੜਾ ਸੋਹਣਾ ਲੱਗਦਾ ਹੈ।
ਮਮਾ, ਮੈਂ ਨਿੰਬੂ ਗਿਆ
ਨਾ ਦੇਖੋ ਸਾਰੀ ਬੇਲ ਲੱਗ ਗਈ। ਨਹੀਂ ਨਹੀਂ, ਤੇ ਚਲੋ ਜੀ, ਹੁਣ ਆਪਾਂ ਪ੍ਰਸ਼ਾਦਾ ਛਕ ਲਈਏ ਤੇ ਫਿਰ ਕਰਦੇ ਹਾਂ ਗੱਲਬਾਤ।
ਮਮਾ, ਨਿੰਬੂ ਨਹੀਂ ਹੈ।
ਆ ਗਈ ਚਾਹ, ਵਾਹ ਜੀ ਵਾਹ, ਆ ਗਈ ਚਾਹ, ਚਾय ਚਾय, ਗਰਮਾ ਗਰਮ ਚਾय। ਚਲੋ ਜੀ ਚਲੋ, ਛਕੋ ਛਕੋ, ਚਲੋ ਕਰੋ, ਸ਼ੁਰੂ ਕਰੋ।
ਸਹੀ ਖੇਤੀ ਪਛੇਤੀ ਆਪਾਂ ਉਹ ਹੈ। ਮੈਂ ਜੋ ਦੱਸਿਆ ਉਹਦਾ ਨੇਰੀ ਗੱਲ, ਮੀਂਹ ਪਿਆ ਨਹੀਂ ਨਾ, ਸ਼ੁਕਰ ਵਧੀਆ ਜਿਹਾ।
ਬਹੁਤ ਝੱਖੜ ਚੱਲਿਆ, ਤੇਜ਼ ਜਿਹਾ ਝੱਖੜ।
ਪਰ ਮੀਂਹ ਨਹੀਂ ਪਿਆ ਨਾ, ਨਹੀਂ ਦੇਖ ਦੀ ਖਾਣ।
ਮੀਂਹ ਇੱਕ ਵਾਰ ਛਿੜਕਾ ਜਿਹਾ ਕਰੇ ਜ਼ੋਰਦਾਰ, ਰਾਤ ਪੈ ਲਿਆ ਤੜਕੇ ਨੂੰ।
ਹਾਂ, ਚਾਰ ਵਜੇ ਪਿਆ ਉਹ ਥੋੜਾ ਜਿਹਾ ਬਸ।
ਹਾਂ, ਉਹ ਹੈ ਲੈ, ਉਹ ਦੇਖ ਮੈਂ ਨਿਸ਼ਾਨ ਸਾਹਿਬ ਲਗਾ, ਉਹ ਟੈਂਟ ਲੱਗਿਆ ਵਾਲੇ।
ਹਾਂ, ਸਾਹ ਸਾਹਿਬ ਨਵੀਂ।
ਇਹ ਦੇਖੋ ਜੀ, ਉਹ ਫਾਰਮ ਹਾਊਸ ਆ ਬੰਦੇ ਦਾ ਜੀ।
ਚਲ ਠੀਕ ਹੈ,
ਦੇਖੋ ਜਿੱਥੇ ਜਾਣਾ ਆਪਾਂ, ਦੇਖੋ ਕਿਆ ਵਧੀਆ ਚੀਜ਼ ਬਣਾਈ ਹੋਈ ਬੰਦੇ ਨੇ।
ਬੱਲੇ। ਓਕੇ।
ਦੇਖੋ ਸਾਰੀ ਗੱਡੀਆਂ ਉਹਨਾਂ ਦੇ ਉੱਥੇ ਹੀ ਖੜੀਆਂ ਨੇ।
ਅੱਛਾ ਜੀ, ਕਿੰਨੇ ਕੁ?
ਚਲੋ ਚੱਲਦੇ ਆ ਜੀ ਆਪਾਂ।
ਹੂੰ।
ਉਹ ਦੇਖੋ ਜੀ, ਆਹ ਸਾਰਾ ਰੈੱਡ ਜ਼ੋਨ ਏਰੀਆ ਉਰੇ, ਮਤਲਬ ਇੰਡਸਟਰੀ ਜ਼ੋਨ ਹੈ। ਦੇਖੋ ਸਾਰੀ ਆ ਬਾਹਰ ਆ ਗਿਆ ਹਾਈਵੇ ਜਿਹੜਾ ਬਨੂੜ ਤੋਂ ਸ਼ੰਭੂ ਤੇ ਆਪਣੇ ਜਾ ਰਿਹਾ ਜੀ। ਆਹ ਸਾਹਮਣੇ ਐਸਡੀ ਕਾਲਜ ਹੈ। ਉਰੇ ਪਈਆਂ ਆਪਣੇ ਕੋਲ ਜ਼ਮੀਨਾਂ, ਦੋ ਵਿੱਘੇ, ਤਿੰਨ ਵਿੱਘੇ, ਦੋ ਕਿੱਲੇ, ਤਿੰਨ ਕਿੱਲੇ। ਰੇਟ ਅੱਡ ਅੱਡ ਹੈ ਜੀ ਲੋਕੇਸ਼ਨ ਦਾ। ਹਾਈਵੇ ਨੂੰ ਫ- ਮਤਲਬ ਇਹਨੂੰ ਲਿੰਕ ਰੋਡਾਂ ਨੂੰ ਫਰੰਟ ਦਾ ਹੋਰ ਰੇਟ ਹੈ, ਜੇ ਅੰਦਰ ਚਲੇ ਜਾਓਗੇ ਗੋਰ ਤੇ ਹੋਰ ਰੇਟ ਹੈ। ਉਰੇ ਸਾਡੇ ਕੋਲ ਜ਼ਮੀਨਾਂ ਪਈਆਂ, ਜੇ ਕੋਈ ਲੈਣਾ ਚਾਹਵੇ ਇਨਵੈਸਟਮੈਂਟ ਜਾਂ ਕਿਸੇ ਨੇ ਇੰਡਸਟਰੀ ਲਈ ਲੈਣੀ ਹੈ ਇਨ ਫਿਊਚਰ ਜਾਂ ਰੈਂਟਲ ਕੁਝ ਕੱਢਣਾ, ਇਨਵੈਸਟਮੈਂਟ ਕਰਨੀ ਹੈ, ਤਾਂ ਉਹਦੇ ਅਕੋਰਡਿੰਗ ਕਾਲ ਕਰ ਸਕਦੇ ਹੋ ਜੀ, ਨੰਬਰ ਹੁੰਦਾ। ਇਹ ਸਾਡੀ ਪਰੀ ਰਾਣੀ ਨੂੰ ਲੈ ਕੇ ਆਇਆ ਸੀ ਗੋਪਾਲ ਬਾਬਾ ਜਿਹੜਾ ਬਾਬਾ ਪਾਲ ਸਿੰਘ ਦਾ ਰੋਡ ਤੇ।
ਡੈਡੀ, ਰਬੜ ਕੀ ਗੱਲ ਹੈ?
ਇਹ ਅੱਜ ਸਪੈਸ਼ਲ ਹੈ ਬੇਟਾ ਅੱਜ ਇਹ।
ਲਓ ਹਰਗੁਣਾ ਫਿਰ ਤੋਂ ਆਏਗਾ ਹੁਣ। ਦੇਖੋ ਬੇਟਾ, ਇਹ ਗੋਪਾਲ ਚ ਦੇਖੋ ਵਿਊ ਕਿੰਨਾ ਪਿਆਰਾ ਬਾਹਰ ਰੋਡ ਦਾ। ਫੋਨ ਛੱਡ ਦੇ ਪਰ ਗੁਣ ਯਾਰ, ਸਮਾਨ ਆ ਗਿਆ ਤੇਰਾ ਖਾਣੇ ਨੂੰ। ਲਾਈਟਾਂ ਦੇਖੋ ਕਿੰਨੀਆਂ। ਦੇਖੋ, ਮੈਂ ਆਪਣਾ ਖਤਮ ਕਰਦਾ ਖਾਣਾ, ਪਰਗੁਣ ਦਾ ਰਹਿ ਗਿਆ। ਦੇਖੋ, ਖਾ ਪਰਗੁਣ, ਖਾ ਫਟਾ ਫਟਾਫਟ। ਆ ਸੀਗਾ ਸਾਡੇ momos, Manchurian, French fry, Coke and noodle. ਆਪਾਂ ਤਾਂ ਆਪਣੇ ਨਿਊਡਲ ਮੁਕਾ ਦੇ, ਹੋਰ ਹੈਗੀ ਭਾਈ ਸਾਰੀ ਸਾਰੀ ਆਉਣੇ ਹੌਲੀ ਹੌਲੀ।
ਹੈ ਨਹੀਂ।
ਹੋਰ ਲੈ ਲਓ ਤੇ ਭਰ ਲੈ ਘੁੱਟ, ਨਹੀਂ ਹੋਰ ਮੰਗਾ ਲੈ। ਅੱਖਾਂ ਮੰਨੀ ਚੜੀ ਵੈਸੇ।
ਫੇਰ ਹੁਣ ਜ਼ਬਰਦਸਤੀ ਥੋੜਾ ਖਿਲਾਣੇ ਪੈਂਦੇ ਆ। ਪੀਲਾ ਕੋਲਡ ਡਰਿੰਕ।
मुझे आगे रखी हुई थी।
ਮਿੱਤਰੋ, ਚਲਿਏ ਜੀ। ਟਾਈਮ क्या ਹੋ ਗਿਆ? ਨੌ ਵੱਜ ਕੇ ਵੀਹ ਮਿੰਟ ਹੋ ਗਏ ਤੇ ਚਲੋ ਚੱਲੀਏ ਜੀ। ਖਾਣਾ ਪਾਣਾ ਕਰ ਲਿਆ ਤੇ ਹੁਣ ਚੱਲਦੇ ਆਪਾਂ। ਆਹ ਖੁੱਲਿਆ ਜੀ ਉਰੇ ਦੇਖੋ ਤੇ ਗੋਪਾਲ ਸਵੀਟਸ ਹੈ, ਉੱਪਰ ਨੌਕਆਊਟ ਲਗਜ਼ਰੀ ਸੈਲੂਨ ਅਕੈਡਮੀ ਜੋ ਵੀ ਹੈ। ਤੇ ਚਲੋ ਚੱਲਦੇ ਹਾਂ ਜੀ ਹੁਣ ਆਪਾਂ
ਘਰੇ।
ਘਰ, ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। ਦੇਖੋ ਜੀ, ਤਿਆਰੀਆਂ ਸ਼ੁਰੂ, ਚਾਰੇ ਪਾਸੇ ਆਪਣਾ ਕੰਮ ਤਿਆਰ ਬਰ ਤਿਆਰ ਹੈ। ਦੇਖੋ ਜੀ, ਚੱਲ ਰਹੀ ਕੜਾ। ਬਰਫ ਨਹੀਂ ਖਾਣੀ ਪੁੱਤਰ, ਪਾਣੀ ਇੱਕ ਅੱਧੀ ਬੋਤਲ, ਬਾਰ ਬਾਰ ਪਾਣੀ ਨਾ ਕੱਢੋ, ਇੱਕ ਅੱਧੀ ਦੀ ਇੱਕ ਬੋਤਲ ਕੱਢ ਲਓ ਆਪਣੀ ਆਪਣੀ। ਚਲੋ ਠੀਕ ਹੈ ਬੇਟਾ, ਚਲੋ ਜੀ, ਤਿਆਰੀ ਬਰ ਤਿਆਰੀ
ਮਾਸੀ ਨਾ ਤਾਈ ਇਹ ਰੱਖੀ ਇੱਥੇ ਰਹਿ ਗਿਆ।
ਹੈ। किसका? किस पर? ऊका नहीं, डैडी तो ले लो। किसका? नहीं नहीं। ਆ ਦੇਖੋ ਜੀ, ਆਪਣੇ ਘਰੇ ਬੂਟੇ ਕਿਆ ਸੋਹਣੇ ਫੁੱਲ ਹੋਏ ਪਏ।
पापा ये वाला दिखाओ।
ਇਹ ਦੇਖੋ, ਇਹ ਦੇਖੋ ਕਿਆ ਸੋਹਣਾ ਫੁੱਲ ਹੈ।
डैडी,
ਇਹ ਦੇਖੋ, ਇਹ ਦੇਖੋ ਕਿਆ ਸੋਹਣੇ ਬੂਟੇ।
डैडी, ऊपर को दिखा दो।
क्या हो रहा? ये हमारा अमरूद हरा हो गया।
बाहर।
चल ਆਰਾਮ ਤੇ ਆਰਾਮ ਤੇ ਚਲੋ, ਕਰੋ ਕਰੋ,
करने हैं। ले
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
मेरे मुंह में मत मार।
ਪਰਗੁਣ ਤੂੰ ਇੱਧਰ ਨੂੰ ਰਹਿ, ਤੂੰ ਚਮਚ ਐ ਕਿਉਂ ਪਾ ਕੇ ਰੱਖਣ ਲੱਗ ਗਿਆ ਪਰਗੁਣ?
बंदे आते
ਐਨੀਆਂ ਪਲੇਟਾਂ 'ਚ ਚਮਚ ਨਾ ਪਾ ਪੁੱਤ, ਨਹੀਂ ਨਹੀਂ ਕੌਲੀਆਂ 'ਚ।
कोई बात नहीं बंदे, तेरे कोई है भी नहीं।
ਹੂੰ
ए!
ਲੋ ਵੀ ਮਿੱਤਰਾ, ਆ ਦੇਖੋ ਜੀ ਟਾਈਮ ਛੇ ਵੱਜ ਕੇ ਅਠੱਤੀ ਮਿੰਟ ਹੋ ਗਏ ਤੇ ਆਪਾਂ ਚੱਲੇ ਹਾਂ ਜ਼ੀਰਕਪੁਰ। ਪਰਗੁਣ ਦੀ ਮੰਮੀ ਦਾ ਕੰਨ ਦੁਖਾਣ ਡਾਕਟਰ ਕੋਲ, ਦਰਦ ਹੋ ਰਿਹਾ। ਸਵੇਰ ਦਾ ਕੰਮ ਨਿਬੜ ਗਿਆ ਸਾਰਾ, ਜਿਨ੍ਹਾਂ ਨੇ ਆਉਣਾ ਜਾਣਾ ਤਾਂ ਆ ਗਏ, ਹੁਣ ਚੱਲਦੇ ਆ ਦਵਾਈ ਦਵਾ ਲੈਣੀ ਇਹਨੂੰ, ਕੰਨ ਦਰਦ ਹੋ ਰਿਹਾ। ਦੇਖਦੇ ਆ ਕਿਆ ਨਿਕਲੂਗਾ ਕੰਨ ਚੋਂ ਕਿਆ ਨਹੀਂ, ਜਾ ਕੇ ਦੇਖਦੇ ਆ। ਸਾਡੀ ਪਰੀ ਰਾਣੀ ਆਹ ਦੇਖੋ, ਸਾਡੀ ਪਰੀ ਗੇਟ ਖੋਲ ਦਿੰਦੀ ਹੈ ਸਾਡੀ ਪਰੀ ਰਾਣੀ। ਦੇਖੇ ਮਰੀ ਪਈ, ਜਿਵੇਂ ਕੁਛ ਨਹੀਂ ਖਾਂਦੀ, ਹਾਲ ਦੇਖ ਲਓਗਾ। ਗੇਟ ਲਾਓ, ਗੇਟ ਲਾ ਦੋ, ਗੇਟ ਲਾ ਦੋ ਬੇਟਾ, ਗੇਟ ਲਾ ਦੋ। ਆਹ ਦੇਖੋ ਸਾਡੀ ਪਰੀ ਰਾਣੀ ਹੁਣ ਗੇਟ ਲਾਊਗੀ। ਗਈ ਹੁਣ ਦੇਖਦੇ ਲਾ ਰਹੀ ਗੇਟ, ਲਾ ਦਿਆ ਬਸ। ਓਏ ਇਹ ਆ ਗਈ ਸਾਡੀ ਪਰੀ ਰਾਣੀ, ਲਾਈ ਗੇਟ।
ਹਾਂ।
ਇਹ ਕੋਈ ਸਾਡੀ ਪਰੀ ਰਾਣੀ ਸੁੱਤੀ ਪਈ ਗੱਡੀ 'ਚ ਤੇ ਆਪਾਂ ਜ਼ੀਰਕਪੁਰ ਦੇ ਜਾਮ 'ਚ ਖੜੇ ਹਾਂ, ਡਾਕਟਰ ਕੋਈ ਮਿਲਿਆ ਨਹੀਂ ਤੇ ਹੁਣ ਦੇਖਦੇ ਆ ਫਿਰ ਕਿਆ ਕਰਨਾ।
ਦੂਸਰੀ ਸੌਸ ਮੈਂ ਤਾਂ ਖਾਂਦੀ ਨੀ ਮਾਸੀ, ਮੈਂ ਤਾਂ ਉਹ ਦੂਸਰੇ ਪਾਊਚ ਜਿਹੇ ਹੀ ਰੱਖੇ ਵੇ, ਕਦੀ ਉਹ ਖਾ ਰਹੀ।
ਦੇਖੋ ਗਾਇਸ, ਘਰੇ ਆ ਗਏ, ਇਹਦਾ ਪੀਜ਼ਾ ਲਿਆਇਆ ਮੈਂ ਗਾਰਲਿਕ ਬ੍ਰੈਡ ਪਰ ਹੁਣ ਦਾ, ਪਰ ਸਾਡੀ ਪਰੀ ਰਾਣੀ ਦੀ ਕੁੱਕ ਨਹੀਂ, ਅਰੇ ਬਿਮਾਰ ਹੋ ਗਈ, ਗਲਾ ਕੋਣੇ ਉੱਠੀ ਜੀ ਥੀ, ਗਲਾ ਖਰਾਬ। ਆਪਾਂ ਘਰੇ ਪਹੁੰਚ ਗਏ, ਗੱਡੀ ਲਾਈਏ ਅੰਦਰ, ਫਿਰ ਇਹਨੂੰ ਚੱਕ ਕੇ ਗੋਦੀ ਲੈ ਚੱਲੀਏ। ਬਾਕੀ ਦੇਖਦੇ ਹਾਂ ਕਿਆ ਬਣਦਾ। ਉਹ ਪਰੇ, ਉਹ ਮੇਰੇ ਪੁੱਤਰੇ, ਪਰੂ ਪਰੂ ਉੱਠ ਬੇਟਾ, ਉੱਠ ਜਾ ਮੇਰਾ ਬੱਚਾ, ਚੱਲ ਉੱਠ ਉੱਠ ਉੱਠ, ਚੱਲ ਗੋਦੀ ਚੱਕਦਾ।